ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ ਤੋਂ। ਆਪਾਂ ਚੱਲੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਤੇ ਸ਼ਾਪਿੰਗ ਹੋ ਗਈ ਆਪਣੀ ਡਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਰਤੀ ਸ਼ਾਪਿੰਗ ਡਨ?
ਸਭ ਓਕੇ ਰਿਪੋਰਟ ਹੈ ਜੀ ਤੁਹਾਡੀ।
ਓਕੇ ਆ, ਕਰ ਦਿਓ ਭਾਜੀ। ਸਾਰੇ ਫਿਟਿੰਗ ਵਾਲੇ ਸਵੇਰੇ ਮਿਲਣਗੇ?
ਫਿਟਿੰਗ ਵਾਲੇ ਸਵੇਰੇ, ਬਾਕੀ ਤੁਹਾਡਾ ਸਾਰਾ ਰੈਡੀ ਹੈ।
Okay sir, okay. Satguru collection ਪੁਰਾਣੀ ਜੋਸ਼ੀ ਦੇ ਦੁਕਾਨ ਦੇ ਸਾਹਮਣੇ ਆ, ਜ਼ਰੂਰ ਵਿਜ਼ਿਟ ਕਰਿਓ, ਜਿੰਨੇ ਕੁ ਭਾਅ ਸਾਡੇ ਵਹਿੰਦੇ ਆ ਜੀ। ਮਿੱਤਰੋ, ਅੱਜ ਰਹਿ ਗਿਆ ਲਾਸਟ ਦਿਨ। ਆਪਣੇ ਹੀਰੇ ਚਾਚਾ ਜੀ, ਇਹ ਹੀਰੇ ਭਾਈ ਦਾ ਕੰਮ ਹੈ ਜਵੈਲਰੀ ਦਾ।
YouTube page ਵੀ ਹੈਗਾ ਹੀਰਾ ਚਾਚਾ ਜੁਐਲਰ ਸ਼ੇਰੋਂ।
ਖਿੱਚ ਲਈ ਆ ਤਿਆਰੀ, ਮਤਲਬ ਤਿਆਰੀ ਕਰ ਲਈ ਤੁਸੀਂ?
ਪੂਰੀਆਂ ਪੂਰੀਆਂ ਬਲੌਗ ਬਣਾਵਾਂਗੇ।
ਓਕੇ ਓਕੇ।
ਵਧੀਆ ਠੀਕ ਠਾਕ ਜੀ?
ਆਹ ਮੁੰਡੇ ਆ ਗਏ ਆਪਣੇ, ਤਿਆਰੀਆਂ ਚੱਲਣ ਦੀਆਂ ਜੋਰੋ ਸ਼ੋਰੋ ਤੇ, ਜੋਰਾਂ ਸ਼ੋਰਾਂ।
ਹੋਰ ਚਾਚਾ ਜੀ?
ਹੈਪੀ ਬਰਥਡੇ ਭਾਈ, ਸਾਨੂੰ ਬਹੁਤ ਬਹੁਤ ਤੁਹਾਡਾ ਜਨਮ ਦਿਨ ਆ। ਹੋਰ ਚਾਚਾ ਜੀ? ਹਾਂਜੀ, ਅਸੀਂ ਆ ਗਏ ਹਾਂ। ਹਾਂ ਹਰਮਨ, ਓਕੇ ਆ? ਸਤਿ ਸ਼੍ਰੀ ਅਕਾਲ ਸੰਦੀਪ ਵੀਰ। ਬੰਦੇ ਬੰਦੇ ਸਾਰੇ ਆਪਣੇ ਖਲੋਤੇ ਆ ਤਿਆਰ ਬਰ ਤਿਆਰ। ਉਹ ਬਾਬਾ, ਉਹ ਬਾਬਾ ਜੀ, ਭਾਈ ਸਾਹਿਬ, ਖਾਲਸਾ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਵੇਰ ਦੀਆਂ ਤਿਆਰੀਆਂ ਤੁਹਾਡੀਆਂ ਪੂਰੀਆਂ?
ਮੈਂ ਕਹਿੰਦਾ ਬਹੁਤ ਆਨੰਦ ਪ੍ਰਸੰਨ ਹੈ ਜੀ। ਉਹ ਅਮੂਲ ਡੇਅਰੀ ਜਿੱਥੋਂ ਸਵੇਰੇ ਦਹੀਂ ਬਹੁਤ ਟੁੱਟ ਵਰਤੇਗਾ ਟ੍ਰੇਨ ਦੇ ਵਿੱਚ, ਮਿੱਸੇ ਪ੍ਰਸ਼ਾਦੇ ਵਰਤਾਏ ਜਾਣਗੇ।
ਮੈਂ ਆਨੰਦ ਆਉਣਗੇ। ਬਾਬਾ ਜੀ, ਤਿਆਰੀ ਤੁਹਾਡੀ ਓਕੇ ਆ?
ਪੂਰੀਆਂ ਸਾਰੀਆਂ ਫੌਜਾਂ ਓਕੇ ਕਰਾਉਣ ਦੀਆਂ ਨੇ।
ਓਕੇ ਆ, ਆਨੰਦ ਆਨੰਦ। ਉਹ ਹਲੋ ਹਲੋ। ਹੋਰ ਖੱਬੇ ਵੀਰ, ਓਕੇ ਆ ਤਿਆਰੀਆਂ ਤੁਹਾਡੀਆਂ ਪੂਰੀਆਂ? ਅੱਛਾ ਜੀ, ਪੂਰੀ। ਹੋਰ ਸ਼ੇਰੇ ਠੀਕ ਠਾਕ? ਹੁਣੇ ਚੱਲਾਂ ਤੂੰ? ਹੋਰ ਹੈਪੀ ਵੀਰ ਦਾ ਜਨਮ ਦਿਨ ਅੱਜ, ਬਹੁਤ ਓਕੇ ਰਿਪੋਰਟ ਕਰਾਤੀ। ਏ ਕੇਕ ਕੇਕ ਆਹੋ ਕਰਦੇ ਹੋ ਜੀ। Happy birthday to you. ਖਾਈ ਜਾਂਦੇ ਮਾਮਾ, ਕੇਕ ਕਟਾ ਦੋ ਉਹਦਾ। ਠੀਕ ਜੀ, ਇੰਨਾ ਕੌਣ ਖਾਂਦਾ ਖਾਂਦਾ।
ਚਲੋ ਇੱਕ ਮਿੰਟ ਥੋੜਾ ਕਰ ਸਾਨੂੰ
ਇਧਰ ਨਹੀਂ ਨਹੀਂ, ਆਓ ਇਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਤੇ ਆਪਣੀਆਂ ਬੱਸਾਂ ਲੱਗੀਆਂ ਆ, ਸਾਰੇ ਵੀਰ ਚੱਲ ਗਏ ਆ, ਮੈਂ ਹੀ ਲੇਟ ਆ ਬਸ। ਤੇ ਅੱਜ ਆਪਣਾ ਸਫ਼ਰ ਸ਼ੁਰੂ ਆ ਅੱਜ ਤੋਂ। ਬਾਕੀ ਦੀ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਆ, ਮਿਲਾਉਂਦੇ ਤੁਹਾਨੂੰ ਉੱਥੇ ਕੌਣ ਕੌਣ ਆਇਆ ਕੌਣ ਨਹੀਂ। ਜੀ ਸਾਰੇ ਤਿਆਰ ਬਰ ਤਿਆਰ ਸਿੰਘ ਲੱਗੇ ਆ। ਓਕੇ ਰਿਪੋਰਟ ਹੋਈ ਪਈ ਆ।
ਬੱਲੇ ਕਿਰਤ ਜੀ ਜਾਣਾ।
ਓਕੇ।
ਨੀਵਾ ਧਿਆਨ ਨਾਲ ਉਧਰ ਵੇਖ ਦਸਤ, ਨੀਵਾ ਹੀ ਮਾੜਾ ਜਿਹਾ ਥੱਲੇ ਗੋਸ਼ਾ ਯਾਰ ਉਧਰ ਆਪਣੇ ਭਾਈ ਬੜਾ ਨੀਵਾ ਜੇ। ਬਾਬਾ ਜੀ ਧਿਆਨ ਨਾਲ ਥੱਲੇ ਹੋ ਮਾੜਾ ਜਿਹਾ।
ਰਾਤੀ ਦੇ ਵੀ ਕਿਹਾ ਤਾਂ
ਸੋਨਿਆਲ।
ਸਤਿ ਸ੍ਰੀ ਅਕਾਲ। ਜੈਕਾਰਾ ਲਾਵੇ ਸੋ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਨੌ ਸਿੰਘ ਨੂੰ ਪਾਵੇ। ਸਤਿ ਸ੍ਰੀ ਅਕਾਲ।
ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਮਾਤਾ ਸਾਹਿਬ ਦੇਵਾ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਨਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ। ਉਹ ਤੁਸੀਂ ਫੋਨ ਲਾ ਕੇ ਬੰਦਾ ਠਾਉਂਦਾ ਵੀ ਆ ਕਿਸੇ ਨੂੰ।
ਬਸ ਆਇਆ ਹੀ ਆ ਤੁਹਾਨੂੰ ਬਾਈ
ਤੁਸੀਂ ਤਾਂ ਪਛਾਣੇ ਨਹੀਂ ਆਉਂਦੇ, ਗੁਰੂਆ, ਗੱਲਬਾਤ ਹੀ ਵੱਖਰੀ ਆ।
ਬੱਬੂ ਵੀਰ, ਸੰਨੀ ਭਾਈ ਆ ਗਏ ਨੇ, ਸੰਨੀ ਭਾਈ ਆ ਗਏ ਨੇ। ਹੋਰ ਠੀਕ ਠਾਕ? ਮਿੰਨੀ ਭਾਈ ਕਿੱਥੇ ਆ? ਹਾਂ, ਮਿੰਨੀ ਵੀਰ ਵੀ ਆ ਗਿਆ। ਮਿੰਨੀ, ਉਹ ਮਿੰਨੀ ਵੀਰ ਓਕੇ ਆ। ਹੋਰ ਮਿੰਨੀ ਵੀਰ ਠੀਕ ਠਾਕ? ਓਕੇ। ਲਾਲੀ ਵੀਰ ਵੀ ਆ ਗਏ ਨੇ ਆਪਣੇ ਵਿੱਚ, ਪਹੁੰਚ ਚੁੱਕੇ ਨੇ। ਭਾਈ ਸਾਹਿਬ, ਲੇਟ ਹੋ ਗਏ ਤੁਸੀਂ, ਉੱਠਿਆ ਨਹੀਂ ਗਿਆ।
ਉੱਠਿਆ ਨਹੀਂ ਗਿਆ ਯਾਰ।
ਲੱਖੂ ਬਾਬਾ ਜੀ ਤੁਹਾਡੇ ਨਾਲ ਹੀ ਤੇ ਤੁਹਾਡੇ ਤੋਂ ਤਾਂ ਵੀ ਨਹੀਂ।
ਬਗਾਨੇ ਘਰ ਸੁੱਤੇ ਆ ਨਾ ਅੱਜ, ਬਗਾਨੇ ਘਰੇ ਫਿਰ ਤੁਹਾਨੂੰ ਪਤਾ
ਭਾਈ ਲਖਬੀਰ ਸਿੰਘ ਤੁਹਾਡੇ ਨਾਲ ਹੀ, ਤਾਂ ਵੀ ਨਹੀਂ ਸੁੱਤਾ ਉੱਠਿਆ ਗਿਆ।
ਬਗਾਨੇ ਘਰ ਨੀਂਦ ਜ਼ਿਆਦੀ ਆਉਂਦੀ ਹੁੰਦੀ।
ਸਹੀ ਗੱਲ, ਹਾਂਜੀ, ਆਵੇ ਤੇ ਆਇਆ।
ਲੱਖੂ ਵਾਲ ਸੁੱਤਾ
ਆਏ ਵਿੱਕੀ, ਵਿੱਕੀ ਵੀ ਹੈਗਾ, ਵਿੱਕੀ ਵੀਰ, ਵਿੱਕੀ।
ਵਿੱਕੀ।
ਆਪਣੀ ਟ੍ਰੇਨ ਲੱਗੀ ਆ ਤੁਰਨ, ਜੈਦੀ ਵੀਰ।
यात्री का ध्यान दें, गाड़ी संख्या पंद्रह सात सौ आठ आम्रपाली एक्सप्रेस प्लेटफॉर्म नंबर एक से जाएगी, अमृतसर से कटिहार।
ਇਹ ਸਭ ਟ੍ਰੇਨ ਤੁਰ ਚੁੱਕੀ ਆ ਆਪਣੀ। ਸਿੰਘ ਆਪਣੇ ਬੈਠੇ ਆ, ਲਾਲੀ ਵੀਰ, ਸੰਦੀਪ, ਸ਼ਾਲੀ, ਹਰਮਨ, ਹਰਮਨ ਨਛੱਤਰ ਟੈਟੂ ਵਾਲੇ ਭਾਜੀ। ਬਾਕੀ ਸੰਗਤ ਆਪਣੇ ਪਿੱਛੇ ਡੱਬਿਆ ਆ, ਆਪਾਂ ਤੁਹਾਨੂੰ ਕਰਾਉਣੇ ਦਰਸ਼ਨ ਥੋੜੇ ਚਿਰ ਬਾਅਦ। ਚਲੋ ਵੀ ਅੱਗੇ ਸਰਹੰਦ ਤੇ ਇੱਥੇ ਬਹੁਤ ਪੈਂਦਾ, ਬਾਰਿਸ਼ ਬਹੁਤ ਤੇਜ਼ ਹੈ, ਬਾਰਿਸ਼ ਪੈਂਦੀ ਹੈ। ਅਸੀਂ ਪਹੁੰਚ ਗਏ ਹਾਂ ਹਰਿਦੁਆਰ ਸਟੇਸ਼ਨ ਤੇ, ਹੁਣ ਜਾਂਦੇ ਹਾਂ ਬਾਹਰ। ਭਾਈ ਲੱਖੂ ਸਿੰਘ ਜੀ ਆਊਗੀ, ਆਊਗੀ। ਵਿੱਕੀ ਵੀਰ ਪੂਰੀ ਮੌਜ। ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੇ ਸੰਗਤ ਸਾਰੀ ਆ ਗਈ ਹੈ।
ਜੋ ਜਿਹੜੇ ਕਹਿੰਦੇ ਆ ਨਾ ਦੇਗਾਂ ਛਕਦੇ ਆ, ਇੱਧਰ ਚੈੱਕ ਕਰੋ ਰਸਤਾ। ਹਾਂਜੀ, ਉਹ ਗਾੜੀ ਰੁੜ ਗਈ ਫਿਰ।
ਆ ਗਏ ਰੋਟੀ ਖਾਣ ਸਾਰੇ ਵੀਰ। ਸਭ ਮੁੰਡੇ ਹੋਰ ਆ ਗਏ ਨੇ, ਆਪਣੇ ਨਾਲ ਐਡ ਹੋਏ ਨੇ। ਇੱਕ ਟੇਬਲ ਹੋਰ ਲਾਉਣਾ ਪਿਆ ਆਪਾਂ ਨੂੰ, ਦੋ ਟੇਬਲ ਮਤਲਬ। ਐ ਆਨੰਦ ਆਉਂਦੇ ਪੂਰੇ। ਸੇਵਕਾ ਕੰਮ ਕੰਮ ਖਤਰੇ ਵਾਲਾ ਹੋਣਾ। ਮਿੰਨੀ ਭਾਈ ਮਨਾਲੀ ਵਾਲੇ ਕਿੱਥੇ ਨੇ? ਹਾਂਜੀ, ਅਸੀਂ ਆ ਗਏ ਹਾਂ ਲక్ష్ਮਣ ਝੂਲੇ। ਮਤਲਬ ਉਹ ਆ, ਇਹ ਦੂਜਾ ਪੁਲ ਆ। ਬਾਕੀ ਤਾਂ ਅਪਡੇਟ ਤੁਹਾਨੂੰ ਦਿੰਨੇ ਆ ਅੱਗੇ ਜਾ ਕੇ। ਪਾਣੀ ਬਹੁਤ ਚੜਿਆ ਹੈ ਗੰਗਾ ਚ ਅੱਜ। ਹਾਂਜੀ, ਅੱਗੇ ਆਏ ਤੇ ਅੱਗੇ ਹੁੰਦੀ ਹੈ ਸ਼ੂਟਿੰਗ।
राहुल, ये लाइन है ना तेरे, हाँ, तेरे लिए सिर्फ एक ही है, वो shot. Okay okay sir.
ਹਾਂਜੀ, ਅਸੀਂ ਆ ਗਏ ਹਾਂ ਲక్ష్ਮਣ ਝੂਲੇ ਤੇ। ਬਹੁਤ ਸੋਹਣਾ ਵਿਊ ਹੈ, ਬਹੁਤ ਸੋਹਣੀ ਹਵਾ ਚੱਲਣ ਦੀ ਹੈ ਤੇ ਬਹੁਤ ਹੀ ਆਨੰਦ ਆਉਂਦਾ ਹੈ। ਇਹ ਗੋਲਾ ਲਿਆਇਆ ਉੱਥੋਂ ਸਾਰੇ ਵੀਰਾਂ ਨੇ।
ਉਹ ਜਾ। ਹਾਂ ਹਾਂ, ਆਇਓ ਆਇਓ ਵੀ ਕਹੀ ਉੱਥੇ ਜਾ ਕੇ।